Fazilka ਦੇ ਪਿੰਡ Lakhe ke Utar ਧੰਨ ਧੰਨ ਬਾਬਾ ਕੜਾਹੀਆਂ ਵਾਲਾ ਦੀ ਦਰਗਾਹ ਤੇ ਲੱਗਿਆ ਮਾਘ ਮਹੀਨੇ ਦਾ ਮੇਲਾ। Fazilka ਦੇ ਪਿੰਡ Lakhe ke Utar ਧੰਨ ਧੰਨ ਬਾਬਾ ਕੜਾਹੀਆਂ ਵਾਲਾ ਦੀ ਦਰਗਾਹ ਤੇ ਮਾਘ ਮਹੀਨੇ ਦਾ ਮੇਲਾ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਦੱਸ ਦਈਏ ਕਿ ਇਹ ਮੇਲਾ ਮਾਘ ਮਹੀਨੇ ਦੀ ਪੰਜਵੀਂ, ਛੇਵੀਂ ਅਤੇ ਸਾਵਣ ਮਹੀਨੇ ਦੀ ਪਹਿਲੀ ਅਤੇ ਦੂਜੀ ਨੂੰ ਲਗਾਇਆ ਜਾਂਦਾ ਹੈ। ਸਾਲ ਦੇ ਵਿੱਚ ਦੋ ਵਾਰ ਲਗਾਇਆ ਜਾਣ ਵਾਲਾ ਮੇਲਾ, ਜਿਸ ਮੇਲੇ ਦੇ ਵਿੱਚ ਦੂਰੋਂ ਨੇੜਿਓਂ ਸੰਗਤਾਂ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਦੱਸ ਦਈਏ ਕਿ ਇਸ ਮੇਲੇ ਦੇ ਵਿੱਚ ਦੋ ਦਿਨ ਅਤੁੱਟ ਲੰਗਰ ਵਰਤਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਘੋਲ ਕੁਸ਼ਤੀਆਂ, ਕਬੱਡੀ ਦੇ ਮੁਕਾਬਲੇ ਕਰਵਾਏ ਜਾਂਦੇ ਹਨ। ਪਹਿਲੇ ਦਿਨ ਇਸ ਮੇਲੇ ਦੇ ਵਿੱਚ ਉੱਚ ਕੋਟੀ ਦੇ ਪਹਿਲਵਾਨਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਅਤੇ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ ਔਰ ਦੂਸਰੇ ਦਿਨ ਲੜਕੀਆਂ ਦੀ ਕਬੱਡੀ ਤੋਂ ਇਲਾਵਾ ਲੜਕਿਆਂ ਦੀ ਕਬੱਡੀ ਅਤੇ ਕੁਸ਼ਤੀਆਂ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਹਨ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਸ਼ੁਰੂ ਹੋਇਆ ਹੈ ਗੌਰੂ ਪਹਿਲਵਾਨ ਤੇ ਕਾਲੂ Ferozepur ਤੇ ਸਾਡੇ ਵੀਰ ਜਿਹੜੇ ਜਲਦੀ ਨਾਲ ਮੈਦਾਨ ਦੇ ਵਿੱਚ ਆ ਜਾਣ। ਗੌਰੂ ਨਾਮ ਮੋਹਿਤ ਆਇਆ ਤੇ ਸ਼ੁਰੂ ਹੋਇਆ ਹੈ। ਸਾਰੀ ਪ੍ਰਬੰਧਕ ਕਮੇਟੀ ਦਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਮੁਕਾਬਲਾ ਸ਼ੁਰੂ ਹੋਇਆ, ਮੋਹਿਤ ਤੇ ਕਹਿੰਦੇ ਕੈਲਸ਼ੀਅਮ ਹੈ। ਲਓ ਮੁਕਾਬਲਾ ਕਹਿੰਦੇ ਸਿਰੇ ਦਾ ਮੇਰੇ ਮਿੱਤਰੋ, ਇੱਕ ਪਾਸੇ ਕੈਲਸ਼ੀਅਮ, ਦੂਸਰੇ ਪਾਸੇ ਮੋਹਿਤ ਹੈ। ਲੈ ਧੰਨਵਾਦ ਤੇਰਾ ਨੌਜਵਾਨ ਹੈ ਕਿ ਮਿਹਨਤ ਬੋਲਦੀ ਹੈ ਪਰਮਾਤਮਾ। ਹਾਂਜੀ ਹਾਂ ਰਹਿੰਦਾ ਬਾਈ, ਬਹੁਤ ਸੋਹਣਾ ਮਾਨ ਸਨਮਾਨ ਕਮੈਂਟਰੀ ਦੇ ਬੋਲਾਂ ਦਾ ਕਰਦਾ ਹੈ, ਧੰਨਵਾਦ ਕਰਦਾ ਹੈ। ਕੱਲ ਨੂੰ ਇੱਕ ਮੰਨਤ ਮੰਗੀ ਸੀ ਜੱਸੇ ਪਹਿਲਵਾਨ ਬਾਈ ਨੇ, ਕਹਿੰਦਾ ਜੇ ਬਾਈ ਸਮਣਾ ਸਰਪੰਚ ਬਣ ਗਿਆ ਤੇ ਮੈਂ ਇੱਕ ਕੁਸ਼ਤੀ ਝੰਡੀ ਦੀ ਕੋਲੋਂ ਕਰਾਉਂਗਾ। ਤੇ ਉਹ ਦਿਨ ਆ ਗਿਆ ਬਾਈ, ਜੱਸਾ ਬਾਈ ਕਹਿੰਦਾ ਕੱਲ ਨੂੰ ਕੁਸ਼ਤੀ ਕਰਵਾਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਗੱਬਰ ਤੇ ਲਾਲ ਚੰਦ ਗੱਬਰ ਫੜ ਤਿਆਰੀ ਨੌਜਵਾਨ ਹੈ, ਗੱਬਰ ਪਹਿਲਵਾਨ ਤੇ ਨਾਲ ਲਾਲ ਚੰਦ। ਲੈ ਵੀ ਮੁੰਡਿਆ ਮੋਹਿਤ ਤਿਆਰੀ ਫੜ, ਸੋਹਣਾ ਸਰੀਰ ਆ ਮੁੰਡੇ ਦਾ ਵੇਖੋ। ਉੱਚਾ। ਲੰਗਰ ਕਮੇਟੀ ਵਾਲੇ ਸੇਵਾਦਾਰ ਕਿਰਪਾ ਕਰਕੇ ਲੰਗਰ ਹਾਲ 'ਚ ਚਲੇ ਜਾਣ। ਸੁਮਨ ਜੀ ਜੀ ਸਰਪੰਚ ਸਾਹਿਬ ਆਇਆ, ਸੋ ਧੰਨਵਾਦ ਜੀ। ਪੂਰੀ ਗ੍ਰਾਮ ਪੰਚਾਇਤ ਉਹਨਾਂ ਦੇ ਨਾਲ ਪੁੱਜੀ ਹੈ, ਜੀ ਆਇਆਂ ਆਖਦੇ ਆ। ਲਾ ਟੱਕਰ ਸਿਰੇ ਦੀ ਹੈ, ਜ਼ੋਰ ਲੱਗਦਾ ਆਇਆ। ਇੱਕ ਪਾਸੇ ਟੌਪ ਦੇ ਮੁਕਾਬਲੇ ਖੇਡੇ ਜਾ ਰਹੇ ਆ। ਹਰਨੇਕ ਪਹਿਲਵਾਨ ਦੀ ਟੱਕਰ ਕਹਿੰਦੇ ਸ਼ਿੰਦਰ ਪਹਿਲਵਾਨ ਦੇ ਨਾਲ ਹੈ ਜੀ। ਕੁਰਸੀਆਂ ਲੈ ਕੇ ਆਓ ਜੀ, ਬੇਨਤੀ ਹੈ ਸਾਡੀ ਕੁਰਸੀਆਂ। ਇੱਕ ਲੰਗਰ 'ਚ ਜਿਨ੍ਹਾਂ ਦੀ ਡਿਊਟੀ ਹੈ ਉਹ ਲੰਗਰ ਹਾਲ ਦੇ ਵਿੱਚ ਸਾਡੇ ਵੀਰ ਚਲੇ ਜਾਣ, ਜਿਨ੍ਹਾਂ ਦੀ ਡਿਊਟੀ ਲੰਗਰ ਹਾਲ ਦੇ ਵਿੱਚ ਲੱਗੀ ਹੋਈ ਹੈ। ਸੋ ਸੇਵਾਦਾਰਾਂ ਦੀ ਲੋੜ ਆ ਉੱਥੇ, ਹੱਥ ਬੰਨ੍ਹ ਕੇ ਬੇਨਤੀ। ਲਾ ਇੱਕ ਪਾਸੇ ਜ਼ੋਰ ਲੱਗਦਾ ਹੈ। ਹਰਨੇਕ ਬਾਈ ਜੀ ਪਰਚੀ ਆ ਜਾਓ ਮੇਰੇ ਤੋਂ ਅੱਗੇ, ਪਰਚੀ ਦੇ ਜਿਹੜੇ ਉਹ ਪੈਸੇ ਕਰਦੇ ਆ। ਦੌਲਤ ਹਰ ਤਿਆਰੀ ਨੌਜਵਾਨ ਹੈ। ਬਹੁਤ ਵਧੀਆ ਪਰਚੀਆਂ ਬਣਾਈਆਂ, ਉਹਦੇ ਤੇ ਫਸਟ ਔਰ ਸੈਕੰਡ ਲਿਖਿਆ ਜਾਂਦਾ ਹੈ। ਉਸੇ ਹਿਸਾਬ ਨਾਲ ਕਮੇਟੀ ਵੱਲੋਂ ਪੈਸੇ ਦਿੱਤੇ ਜਾਣਗੇ ਭਲਵਾਨਾਂ ਨੂੰ। ਮੁਕਾਬਲੇ ਬਹੁਤ ਵਧੀਆ। ਆਓ ਬੱਲੇ ਇੱਥੇ ਰੱਖ ਆ ਨਾ ਇੱਕ ਨੌਜਵਾਨ ਹੈ, ਇੱਕ ਪਾਸੇ ਬਹੁਤ ਵਧੀਆ ਕਾਕਾ ਭਲਵਾਨ, ਇੱਕ ਪਾਸੇ ਦੇਬੂ ਭਲਵਾਨ ਦੀ ਟੱਕਰ ਹੈ। ਕੱਲ ਮੰਨ ਲਾਂਗੇ ਲੰਗਰ ਦੇ ਵਿੱਚ ਸੇਵਾ ਚੱਲ ਰਹੀ ਹੈ, ਲੰਗਰ ਦੇ ਵਿੱਚ ਜਿਹੜੇ ਸੇਵਾ ਕਰ ਰਹੇ ਹੈ ਉਹ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿਹਦੀ ਡਿਊਟੀ ਜਿੱਥੇ ਵੀ ਲੱਗੀ ਹੈ ਉਹ ਬਾਬਾ ਕੜਾਹੀਆਂ ਵਾਲਾ ਜਾਣੀ ਜਾਣ ਹੈ, ਮਿਹਰ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਕਿਉਂਕਿ ਸੱਚੇ ਮਨੋਂ ਜਿਹੜਾ ਮੰਨਤ ਮੰਗਦਾ ਇਸ ਦਰ ਤੇ ਆ ਕੇ ਉਹ ਵੀ ਉਹ ਜ਼ਰੂਰ ਪੂਰੀ ਕਰਦਾ ਹੈ। ਮਨ ਸਾਫ਼ ਹੋਣਾ ਚਾਹੀਦਾ ਹੈ, ਮਨ ਵਿੱਚ ਅਮਰਜੀਤ ਸਿੰਘ ਸ਼ਰਧਾ ਹੋਣੀ ਚਾਹੀਦੀ ਹੈ, ਉਹ ਸਭ ਕੁਝ ਹੀ ਦੇ ਦਿੰਦਾ ਹੈ। ਮਨ ਸਾਫ਼ ਹੋਵੇ ਤੇ ਸਭ ਕੁਝ ਮਿਲ ਜਾਂਦਾ। ਇਹਦੇ ਘਰੇ ਕੋਈ ਘਾਟਾ ਨਹੀਂ। ਜਿਹੜੀ ਤੁਹਾਡੀ ਸੇਵਾ ਲਈ ਕਰਾ ਲਓ ਭਲਵਾਨ ਜੀ। ਹਾਂਜੀ, ਖੜੇ ਕਰ ਦਿਓ ਦੋਨਾਂ ਭਲਵਾਨਾਂ ਨੂੰ ਜੀ। ਆਮਨੋ ਸਾਹਮਣੇ ਟੱਕਰ, ਲੱਡੂ ਤੇ ਪ੍ਰੀਤਮ ਦੀ ਟੱਕਰ ਹੈ।
ਕੋਈ ਨਹੀਂ ਯਾਰ, ਘਬਰਾਓ ਨਾ, ਸਾਰੇ ਬਾਬੇ ਦੇ ਸੇਵਾਦਾਰੋਂ ਤੁਸੀਂ ਰਲ ਮਿਲ ਕੇ ਮੇਲਾ ਕਰਾਓ, ਕੋਈ ਗੱਲ ਨਹੀਂ। ਸਾਰੀ ਕਮੇਟੀ ਰਲ ਕੇ ਇੱਕ ਫੈਸਲਾ ਲੈ ਲਿਆ ਕਰੋ, ਜੋ ਮਰਜ਼ੀ, ਉਹ ਤੁਹਾਡਾ ਫੈਸਲਾ ਅੰਤਮ ਹੋਵੇਗਾ। ਲਓ ਸਾਹਮਣੇ ਇਸ ਵੇਲੇ ਟੱਕਰ ਬਹੁਤ ਵਧੀਆ ਲੱਗਦਾ, ਜ਼ੋਰ ਮੇਰੇ ਮਿੱਤਰੋ, ਐਨ ਸਿਰੇ ਦੀ ਟੱਕਰ ਹੈ। ਚੋਟੀ ਚੋਟੀ ਦੇ ਭਲਵਾਨ ਆਏ ਆ, ਗੱਬਰ ਆਇਆ, ਨੌਜਵਾਨ ਕਹਿੰਦੇ ਗੰਗਾਨਗਰ ਵਾਲਾ ਰਾਜਸਥਾਨ ਤੋਂ ਪਹੁੰਚਿਆ ਹੈ, ਮੋਗਲੀ ਵੀ ਆਇਆ ਹੋਇਆ ਹੈ। ਮੋਗਲੀ ਫੜ ਤਿਆਰੀ ਮੁੜਿਆ ਆ ਬੱਲੇ, ਆਹਾਹਾ, ਉੜਦੀ ਹੋਈ ਮਾਂ ਮਿੱਟੀ ਦੀ ਧੂੜ, ਟੱਕਰ ਸਿਰੇ ਦੀ ਹੈ। ਲਾਪੀ ਤੇ ਗੱਡੀ ਤੇ ਮੋਹਿਤ Ferozepur. ਗਾਮਾ ਤੇ ਵਿੱਕੀ ਭਲਵਾਨ ਜੀ, ਉਹ ਵੀ ਨੇੜੇ ਰਹਿਣਗੇ। ਗਾਮਾ ਤੇ ਵਿੱਕੀ, ਅਮਨ ਤੇ ਅਨੋਜ Jalalabad ਦਾ ਮੁਕਾਬਲਾ ਫਿਰ ਸ਼ੁਰੂ ਹੋਇਆ ਹੈ। ਇਹ ਮੁੰਡਿਆਂ ਲਈ ਤਾੜੀ ਮਾਰ ਲਓ ਯਾਰ, ਬਹੁਤ ਟਾਈਮ ਹੋ ਗਿਆ ਮੁੰਡਿਆਂ ਨੂੰ। ਗਾਮਾ ਤੇ ਵੀ ਆਵੇ, ਗਾਮਾ ਤੇ ਵਿੱਕੀ, ਹੱਥ ਖੜਾ ਕਰੋ ਵਿੱਕੀ ਜੀ। ਗਾਮਾ ਪਹਿਲਵਾਨ ਹੱਥ ਖੜਾ ਕਰੇ, ਵਿੱਕੀ ਪਹਿਲਵਾਨ ਜੀ। ਛੋਟੇ, ਤੁਹਾਡਾ ਕੀ ਨਾਮ ਵੀਰੇ? ਬੱਲੇ ਬੱਲੇ, ਇੱਥੇ ਰੱਖ। ਇੱਕ ਵਾਰੀ ਤਾੜੀਆਂ ਮਾਰ ਲਓ ਜੇ ਮੁਕਾਬਲਾ ਵਧੀਆ ਲੱਗਿਆ। ਪ੍ਰਗਟ ਤੇ ਕਾਤੀਏ ਦੀ ਟੱਕਰ ਹੈ। ਕਾਤੀਏ ਤੋਂ ਪ੍ਰਗਟ ਅੱਜ ਲੋਡ ਨਹੀਂ ਹੋਊਗਾ। ਆਰ ਪਾਰ ਕੁਸ਼ਤੀ ਹੋਣੀ। ਕਟਾਰਾ ਸਾਹਿਬ ਨੇ ਪਹਿਲਾਂ ਬੋਲਿਆ ਵੀ ਆਰ ਪਾਰ ਕੁਸ਼ਤੀ ਹੋਣੀ ਚਾਹੀਦੀ ਹੈ। ਜਿਹਦਾ ਲਲਕਰਾ Ferozepur ਸੁਣਿਆ ਨਾ, ਉੱਥੇ ਜਾ ਕੇ ਗੱਲ ਬਣਨੀ ਹੈ। ਲਓ ਸਾਹਮਣੇ ਇਸ ਵੇਲੇ ਬਹੁਤ ਵਧੀਆ ਟੱਕਰ ਮੱਲਾਂ ਦੇ ਦਰਮਿਆਨ, ਕਾਲੂ Ferozepur ਵਾਲਾ ਪਾਸੇ ਪ੍ਰਗਟ ਤੇ ਕਾਤੀਆ। ਕੋਈ ਟਾਈਮ ਨਹੀਂ ਜੀ, ਖੁੱਲ੍ਹਾ ਹੀ ਆ ਸਮਾਂ। ਹਾਂ, ਆਰ ਪਾਰ ਕੁਸ਼ਤੀ ਲੈਣੀ ਹੈ ਵੀ ਇਹ ਕਿਹੜਾ ਗਰਮੀ ਦੇ ਦਿਨ ਆ ਨਾ। ਚਲੋ ਕੋਈ ਗੱਲ ਨਹੀਂ, ਜੋ ਕਮੇਟੀ ਦਾ ਫੈਸਲਾ, ਸਾਡੀ ਪ੍ਰਬੰਧਕ ਕਮੇਟੀ ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੀ ਬੜੀ ਕਿਰਪਾ ਹੈ। ਪਾਸੇ ਗੁਰੂ ਕੇ ਲੰਗਰ ਅਟੁੱਟ ਵਰਤੇ ਜਾ ਰਹੇ ਹੈ। ਆਓ ਬੱਲੇ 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 ਬੱਲੇ, ਕਾਤੀਆ ਨਹੀਂ ਰੀਸਾਂ ਤੇਰੀਆਂ। ਆਓ ਕਮਾਲ ਕਰਦਾ ਹੋਇਆ, ਤਾੜੀ ਮਾਰ ਦੇ ਕਰੀ ਜ਼ੋਰਦਾਰ। ਹਾਂ, ਉਹ ਮੈਦਾਨ ਤੇ ਚੱਲਦਾ ਹੋਇਆ ਇੱਕ ਵੱਖਰਾ ਜਿਹਾ ਨਜ਼ਾਰਾ ਦੇਖਦੇ ਆ। ਵਾਹ ਮੁੰਡਿਆ, ਨਹੀਂ ਉਹ ਰੀਸਾਂ ਤੇਰੀਆਂ। ਕਾਤੀਆ ਤੇ ਪ੍ਰਗਟ, ਪ੍ਰਗਟ ਤੇ ਕਾਤੀਆ। ਧੌਣ ਤੇ ਗੋਡਾ ਰੱਖਿਆ, ਬੜਾ ਜ਼ੋਰ ਲੱਗਦਾ ਕਿ ਜ਼ੋਰ ਤੇ ਜਵਾਨੀ ਹੁੰਦੀ, ਉਮਰਾਂ ਦਾ ਖੇਲ ਜੀ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਭੇੜ ਜੀ। ਅੱਜ ਸਾਨ੍ਹਾਂ ਵਾਲਾ ਭੇੜ ਹੈ। ਕਾਤੀਆ ਤੇ ਪ੍ਰਗਟ, ਕਾਲੂ ਤੇ ਕਾਲੂ, ਇੱਕ ਫਿਰੋਜ਼ਪੁਰੀ ਹੈ।
ਗੁਰਪ੍ਰੀਤ ਸਿੰਘ ਗੋਰੂ ਨਾਮ ਚਾਨਣ ਵਾਲਾ ਪਿੰਡ ਹੈ। ਵਾਹ ਜੀ ਵਾਹ, ਬਹੁਤ ਵਧੀਆ ਇਸ ਵੇਲੇ ਟੱਕਰ ਹੈ। ਆਓ ਵਾਹ, ਆਓ ਮੁੰਡਿਆ ਨੌਜਵਾਨਾਂ, ਹਲਕਾਰਿਆ ਗੱਲ ਔਖੀ ਜੀ ਅੱਜ ਲੱਗਦਾ ਜ਼ੋਰ ਫਿਰ ਮੱਲਾਂ ਦੇ ਦਰਮਿਆਨ। ਇਸ ਨਗਰ ਦੇ ਬਹੁਤ ਵੱਡੇ ਪ੍ਰਧਾਨ ਸਵਰਗਵਾਸੀ ਕਰਤਾਰ। ਓ ਬੱਲੇ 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 ਬੱਲੇ, ਤਾੜੀਆਂ ਤਾੜੀਆਂ, ਜ਼ੋਰਦਾਰ ਤਾੜੀਆਂ। ਆਹਾਹਾ, ਆਊ ਬੜਾ ਸਵਾਦ ਤੇਰੇ ਨਾ ਮੇਲਾ ਦੇਖਣ ਦਾ, ਪੂਰਾ ਜ਼ੋਰ ਲੱਗਿਆ ਮੁੰਡਿਆਂ ਦਾ। ਆਪਾਂ ਮਾਨ ਸਨਮਾਨ ਵੀ ਇਹਨਾਂ ਮੁੰਡਿਆਂ ਨਾਲ ਜ਼ਰੂਰ ਕਰਾਂਗੇ। ਜੇਤੂ ਭਲਵਾਨ ਲਈ ਫੌਜੀ ਸਾਹਿਬ ਨੇ ਕਿਹਾ ਵੀ ਪੰਜਾਹ ਰੁਪਈਆਂ ਦਾ ਮਾਨ ਸਨਮਾਨ ਹੋਵੇਗਾ। ਕਾਲੂ Ferozepur ਵਾਲਿਆ, ਹਲੇ ਗੱਲ ਨਹੀਂ ਬਣੀ। ਅਮਨ Fazilka ਤੇ ਉਹਨਾਂ ਚ Jalalabad, ਇਹ ਭਲਵਾਨ ਵੀ ਰੈਡੀ ਰਹਿਣਗੇ। ਬਹੁਤ ਵਧੀਆ ਟੱਕਰ, ਇੱਥੇ ਪੈਂਦੇ ਪਟਾਕੇ। ਵਾਹ, ਲੱਪੜ ਤਾਂ ਐ ਮਹਾਰਾਜ ਮੈਂ ਸਟਾਪਰ ਲਾਉਂਦਾ ਫਿਰਿਆ ਹੋਵੇ, ਕਮਾਲ ਕਰਦਾ ਹੋਇਆ ਹੈ। ਇੱਕ ਗੁਰਪ੍ਰੀਤ ਚਾਨਣ ਵਾਲੀ ਹੈ, ਪਰ ਇਧਰਲੇ ਪਾਸੇ ਟੱਕਰ। ਸ਼ੁਰੂ ਕਰੀਏ ਜੀ।
ਆ ਪਹਿਲਵਾਨ ਵੀ ਜਿਹੜੇ ਕਮੇਟੀ ਵਾਲੇ ਖੜੇ ਨੇ, ਬਹਿ ਜਾਏਗਾ,
ਬਾਈ ਇੱਥੇ ਬਹਿ ਜਾਓ ਥੋੜਾ ਜਿਹਾ, ਬੇਨਤੀ ਹੈ ਯਾਰ।
ਬਹਿ ਜਾਓ। ਅਸੀਂ ਅੱਗੇ ਵੀ ਕਿਹਾ ਸੀ, ਪਿੰਡ ਦੀ ਪੰਚਾਇਤ ਕਿਹੜੀ ਪੰਜ ਸੱਤ ਬੰਦੇ ਤੇ ਕਮੇਟੀ ਵਾਲੇ ਸੋਲਾਂ ਬੰਦੇ, ਸਾਰਾ ਪਿੰਡ ਹੀ ਅੱਗੇ ਆਇਆ ਪਿਆ ਸਾਡਾ ਤਾਂ। ਅਸੀਂ ਕੀ ਕਹੀਏ ਕਿਸੇ ਨੂੰ?
ਭਲਵਾਨ ਹਲੇ ਤੱਕ ਨਹੀਂ ਗਰਾਊਂਡ ਦੇ ਵਿੱਚ ਆਏ। ਲੱਡੂ ਭਲਵਾਨ ਆ ਗਿਆ ਬਾਈ ਜੀ। ਭਲਵਾਨ ਜੀ, ਲੰਗੋਟ ਨਾ ਕਿਸੇ ਹੋਰ ਭਲਵਾਨ ਤੋਂ ਲੈ ਲਓ ਤੁਸੀਂ।
ਪਿਛਾ ਨੇ ਅੱਖ ਲੱਗ ਜਾਓ ਪਹਿਲਵਾਨੋ। ਉਹ ਬੈ ਬੈ ਤੇ
ਬਹੁਤ ਬਹੁਤ ਧੰਨਵਾਦ ਕਰਦਾ ਨਾਲ ਸਹਿਯੋਗੀ ਪਿੰਡ ਸਾਡੇ ਜਮਾਲ ਕੇ ਪਿੰਡ ਅੱਚਾ ਕੀ ਨਾਲ Ladhuka ਮੰਡੀ, ਭੱਠਾ ਮਾਲਕ, ਸ਼ੈਲਰ ਮਾਲ ਤੇ ਟਾਇਲ ਫੈਕਟਰੀਆਂ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ। ਮਾਸਟਰ ਕ੍ਰਿਸ਼ਨਾ ਜੀ, ਡੀਪੀ ਸਾਹਿਬ, ਸਟਾਰ ਬਿਜਲੀ ਵਾਲੇ, ਸਵਰਗਵਾਸੀ ਕਰਤਾਰ ਸਿੰਘ ਪਹਿਲਵਾਨ ਲੱਖੇ ਤੋਂ ਤਾੜ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਗ੍ਰਾਮ ਪੰਚਾਇਤ ਦਾ ਵੀ ਧੰਨਵਾਦ ਵਿਸ਼ੇਸ਼ ਤੌਰ ਤੇ, ਨਾਲ ਕਮੇਟੀ ਵਾਲੇ ਮੈਂਬਰ, ਲੰਗਰ ਦੇ ਵਿੱਚ ਸੇਵਾ ਜੋ ਲੱਗੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਟੱਕਰ ਸਿਰੇ ਦੀ, ਜ਼ੋਰ ਲੱਗਦਾ ਹੋਇਆ ਮੇਰੇ ਵੀਰੋ। ਦੋ ਪਹਿਲਵਾਨਾਂ ਦੇ ਦਰਮਿਆਨ ਟੱਕਰ ਹੈ ਕਿ ਜ਼ੋਰ ਤੇ ਜਵਾਨੀ ਹੁੰਦਾ ਕਮਰਾਂ ਦਾ ਖੇਡ ਜੀ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਭੇੜ ਜੀ।
ਪਾਰ ਦੀ ਕਿਸੇ ਦਾ ਦਿਲ ਕਰੇ ਤੇ ਕੁੜੇ, ਨਾ ਕਰੇ ਤੇ ਨਾ ਕੁੜੇ। ਕੁਸ਼ਤੀ ਆਰ ਪਾਰ ਦੀ ਲੈਣੀ ਅਸੀਂ, ਕੋਈ ਲਿਹਾਜ਼ ਨਹੀਂ, ਕੁਛ ਨਹੀਂ। ਪੈਸੇ ਇਕੱਠੇ ਕਰਨੇ ਆ ਬੜੇ ਮਿਹਨਤ ਨਾਲ।
ਇਹ ਪਹਿਲਵਾਨ ਵੀ ਤਿਆਰ ਰਹਿਣ ਜਿਨ੍ਹਾਂ ਦੇ ਨਾਮ ਬੋਲੇ ਗਏ ਆ। ਨਾ ਇੱਕ ਪਾਸੇ ਸੋਨੂ ਗੋਲੂ ਵਾਲੀਆ, ਸੰਦੀਪ ਗੋਲੂ ਵਾਲੀਆ ਕੋਸ਼ਿਸ਼ ਕਰਦਾ ਹੈ। ਬਹੁਤ ਵਧੀਆ ਟੱਕਰ ਹੈ। ਧੰਨ ਧੰਨ ਬਾਬੇ ਕੜਾਈ ਵਾਲੇ ਦੀ ਬਹੁਤ ਵੱਡੀ ਕਿਰਪਾ ਮੇਰੇ ਵੀਰੋ। ਅੱਜ ਉਹਨਾਂ ਦੀ ਕਿਰਪਾ ਦੇ ਕਰਕੇ ਇਸ ਪਿੰਡ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਮੇਲੇ ਲੱਗਦੇ ਆ ਰਹੇ ਆ। ਸੋ ਸਾਰੇ ਸੇਵਾਦਾਰਾਂ ਦਾ ਧੰਨਵਾਦ। ਰਾਜੂ ਭਰਾਨੀ ਕੈਸ਼ੀਅਰ, ਇਹਨਾਂ ਦਾ ਵੀ ਧੰਨਵਾਦ ਹੈ। ਔਰ ਸੁਰਿੰਦਰ ਕਟਾਰਾ ਬਲਦੇਵ ਸਰਪੰਚ ਜੀ, ਜੋਗਿੰਦਰ ਜੀ, ਹਰਿੰਦਰ ਰੈਂਡੀ ਮੱਖਣ ਸਰਪੰਚ, ਜੋਰਾ ਪਹਿਲਵਾਨ, ਰਾਜਵੀਰ ਸਿੰਘ ਮੰਟਾ, ਰਾਜ ਸਿੰਘ ਸਮਰਾ ਤੇ ਨਾਲ ਸ਼ਿੰਦਰਪਾਲ ਜੀ ਮਿਸਤਰੀ, ਗੁਰਜੰਟ ਪਹਿਲਵਾਨ, ਜੋਰਾ ਪਹਿਲਵਾਨ, ਪਰਮਿੰਦਰ ਸਿੰਘ ਢਿੱਲੋਂ, ਸੁਮਰਜੀਤ ਸਿੰਘ ਜੀ ਪਹਿਲਵਾਨ, ਅਕਸ਼ੇ ਸਰਪੰਚ, ਹਰਪ੍ਰੀਤ ਹੈਰੀ, ਮਲਕੀਤ ਸਿੰਘ ਨਾਲ ਸਾਡੀ ਗ੍ਰਾਮ ਪੰਚਾਇਤ ਲੱਖੇ ਕੇ ਉਤਾਰ ਪਿੰਡ ਸਰਪੰਚ ਸੁਮਰਜੀਤ ਸਿੰਘ ਜੀ ਔਰ ਬਹੁਤ ਬਹੁਤ ਧੰਨਵਾਦ। ਤੇ ਮਲਕੀਤ ਜੀ ਬਲਾਸਰਾ ਕੈਸ਼ੀਅਰ ਨੇ, ਸੋਨੂ ਖੜਕ ਸਿੰਘ ਮਿਲਖਾ ਚੌਕੀਦਾਰ, ਸੋ ਸਾਰਿਆਂ ਦਾ ਧੰਨਵਾਦ। ਬੀਤੇ ਬਾਈ ਦਾ ਵਿਸ਼ੇਸ਼ ਤੌਰ ਗਾਮਾ ਪਹਿਲਵਾਨ ਤਿਆਰ ਹੋ ਗਿਆ ਜੀ। ਦੱਸੋ ਗਾਮਾ ਪਹਿਲਵਾਨ ਕੈਲਸ਼ੀਅਮ ਆਇਆ Ferozepur ਵਾਲਾ ਦਾ, ਚੜ੍ਹਦੀ ਜਵਾਨੀ ਦਾ, ਐਨ ਛੱਤੀ ਸੌ ਫੋਰ ਟਰੈਕਟਰ ਵਰਗਾ ਫੁਕਾਰਾ ਮੁੰਡੇ ਦਾ, ਨਵੀਂ ਜਿਹੀ ਉਮਰ ਦਾ ਮੁੰਡਾ ਸਮਰਿਆ ਤੇ ਤਗੜਾ ਆ ਗਿਆ। ਗੰਗਾ ਨਗਰ ਵਾਲਾ ਨਾਟ ਗਿਆਰਾਂ, ਇਹਨੂੰ ਟੱਪਰ ਕਹਿੰਦੇ ਆ। ਇਹਨੂੰ ਦੰਗਲ ਕਰਾਇਆ ਦਸ ਵੀਹ ਲੱਖ ਰੁਪਏ ਲਾ ਕੇ, ਬੱਲੇ ਬੱਲੇ ਕਰਾਈ ਸੀ ਮੇਰੇ ਵੀਰੋ। ਕਿਉਂ ਵੀ ਰਾਜੂ, ਇਹ ਗੱਲ ਸਹੀ ਹੈ। ਗੱਬਰ ਸਿੰਘ ਇਹ ਫਿਰ ਹੱਥ ਖੜਾ ਕਰੋ। ਗੱਬਰ ਗੰਗਾ ਨਗਰ ਵਾਲਾ ਤੇ ਨਾਲ ਲਾਲ ਚੰਦ ਹੈ। ਇਹ ਵੀ ਬਾਹਲੀ ਦੂਰੋਂ ਚੱਲ ਕੇ ਆਇਆ, ਇਹ ਵੀ ਬਾਹਲੀ ਦੂਰੋਂ ਚੱਲ ਕੇ ਆਇਆ। ਮੁਕਾਬਲਾ ਸਿਰੇ ਦਾ ਲੈ ਵੀ ਸਰਸੇ ਵਾਲਿਆ, ਵੇਖ ਲਾ ਮੁੰਡਿਆ, ਹੁਣ ਪਟਾਕੇ ਪੈਣੇ ਆ। ਆਹ ਦੇਖ ਮੁਲਕ ਦਾ ਪੱਬਾ ਥੱਲੇ ਭੁਚਾਲ ਆ ਮੇਰੇ ਵੀਰੋ, ਪੱਬਾ ਥੱਲੇ ਭੁਚਾਲ ਆ। ਆਹ ਵੇਖ, ਆਹ ਦੇਖ ਨਜ਼ਾਰਾ। ਹੁਣ ਆਊ ਸਵਾਦ ਤੇਰੇ ਨਾਲ ਮੇਲਾ ਦੇਖਣ ਦਾ, ਆਊ ਬੜਾ ਸਵਾਦ ਤੇਰੇ ਨਾਲ ਮੇਲਾ ਦੇਖਣ ਦਾ। ਆਹਾਹਾ। ਹੁਣ ਪੈ ਗਈ ਟੱਕਰ ਸਿਰੇ ਦੀ, ਲੱਗਦਾ ਜੋ ਹੋ ਗਈ ਬੱਲੇ ਬੱਲੇ। ਆ ਉਹ ਆ ਉਹ ਆ ਕੀ ਹੋ ਗਿਆ? ਉਹ ਵੇਖੀ ਓਏ, ਓਏ ਨਾ ਹੱਥ ਨਹੀਂ, ਬਾਂਹ ਨਹੀਂ ਮਰੋੜਨੀ ਪਈ ਯਾਰ, ਇਹ ਧੱਕਾ ਹੈ ਨਾ। ਨੂੰ ਤਾਂ ਚੱਲੂ ਮੈਂ ਪਹਿਲਾਂ ਦੱਸਿਆ ਕਿਹੜਾ ਨਾਨਕੀ ਆਇਆ। ਹਾਂ ਗੱਬਰਾ, ਚਲੋ ਬਾਂਹ ਤੇ ਹੁਣ ਮੈਂ ਛੁਡਾ ਕੇ ਆਉਣਾ ਜਾ ਕੇ, ਫਿਰ ਛੁਡਾਇਆ ਵਾ। ਇਹ ਬੱਲੇ ਬੱਲੇ ਗੱਬਰ ਨੇ ਸਿਰ ਐ ਕੱਢਿਆ ਜਿਵੇਂ ਢੱਠੇ ਦੀ ਬੰਡ ਹੁੰਦੀ ਹੈ। ਐਨ ਗੱਲਬਾਤ ਸਿਰਾ ਟੱਕਰ ਸਿਰੇ ਦੀ ਹੈ। ਜਸਵੀਰ ਨੰਬਰਦਾਰ ਵੀ ਆਇਆ ਹੋਇਆ ਇਹਦੇ ਮੇਲੇ ਤੇ, ਵੱਡਾ ਧੰਨਵਾਦ ਨੰਬਰਦਾਰਾ। ਆਹ ਵੇਖ ਲੈ ਟੱਕਰ, ਇੱਕ ਪਾਸੇ ਲਾਲ ਚੰਦ, ਦੂਜੇ ਪਾਸੇ ਉਹ ਨਹੀਂ ਨਹੀਂ ਬਾਈ ਮੁਕਾਬਲਾ ਨਹੀਂ ਹੋਇਆ ਜੇ, ਉਹ ਨਹੀਂ ਹੋਇਆ ਬਾਈ ਮੁਕਾਬਲਾ। ਹਾਂ ਹੁਣ ਦਿਖਾਉਣੇ ਆ ਨਜ਼ਾਰਾ। ਹਾਂਜੀ ਆਏ ਲੜਦੇ ਆ ਯਾਰ, ਜਿਵੇਂ ਬੁੜੀਆਂ ਲੜਦੀਆਂ ਤੰਦੂਰ ਤੇ ਪਹਿਲਾਂ ਰੋਟੀਆਂ ਮੈਂ ਲਾਉਣੀਆਂ। ਲਾਲ ਚੰਦ ਆ ਇੱਕ ਪਾਸੇ, ਹੁਣ ਤਾਂ ਦੇਖਦਾ ਵੀ ਮੁੰਡਾ ਬੱਲੇ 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 ਬੱਲੇ, ਇਹ ਬਾਹਾਂ ਵਾਲੀਆਂ ਮਰੋੜਦੇ ਇੱਕ ਦੂਜੇ ਦੀਆਂ ਨਾ ਇੱਥੇ। ਹਾਂ ਆਹਾ ਕੀ ਬਾਤ ਹੈ।
ਬਾ ਠੀਕ ਆ, ਠੀਕ ਆ।
ਏ ਬੱਲੇ ਆਹਾ
ਸਹੀ ਹੈ, ਸਹੀ ਹੈ ਯਾਰ। ਐ ਰਲੇ ਮਿਲੇ।
ਓ ਬੱਲੇ ਬੱਲੇ ਬੱਲੇ, ਛਿੰਦਿਆ ਹਟ ਜਾ ਪਾਸੇ।
ਪਰ ਹੋਇਆ ਐ ਛਿੰਦਾ ਐ ਤੁੰਨੀ ਖੜਾ।
ਸਚਿਨ ਯੂਕੇ ਦੇ ਵਿੱਚ ਗਿਆ ਸਾਡਾ ਵੀਰ, ਅਮਰੀਕਾ ਦੀ ਧਰਤੀ ਦੇ ਮਾਣ ਵਾਲੀ ਗੱਲ ਆ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਲੈ ਵੀ ਸੱਜਣ ਧੰਨਵਾਦ, ਅਮਰੀਕਾ 'ਚ ਬੈਠਾ ਮੁੰਡਾ। ਪਰ ਇਧਰਲੇ ਪਾਸੇ ਗੱਬਰ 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 ਗੱਬਰ, ਮੈਨੂੰ ਕਹਿਣਗੇ ਲੋਕ ਵੀ ਤੜਕੇ ਦਾ ਗੱਬਰ ਗੱਬਰ ਲਾਈ ਸੀਗੀ, ਗੱਬਰ ਨੇ ਤੇ ਫਲੀ ਨਹੀਂ ਭੰਨੀ। ਉਹ ਨਾ ਛੱਡਿਆ। ਇੱਕ ਪਾਸੇ ਗੱਬਰ ਤੇ ਦੂਜੇ ਪਾਸੇ ਲਾਲ ਚੰਦ ਹੈ। ਹੁਣ ਦੋ ਪਾਸੇ ਕ੍ਰਿਸ਼ਨ ਲਾਲ ਬੀਬੀ ਸਾਹਿਬ ਵੀ ਆਇਆ, ਧੰਨਵਾਦ। ਏ ਆਹ ਆਏ ਮੇਰੀ ਉਹਨਾਂ ਦੇ ਬੰਦਿਆਂ ਨੇ ਕ੍ਰਿਸ਼ਨ ਦੇ ਕੁਰਬਾਨੀ ਮਿਲਦੀ ਆ। ਫਿਰ ਕੋਈ ਆਓ ਇਧਰਲੇ ਪਾਸੇ ਨੰਬਰ ਤੇ ਗੁਰਪ੍ਰੀਤ, ਦੂਜੇ ਪਾਸੇ ਗੱਬਰ। ਸਿਰ ਤੇ ਹੱਥ ਮਾਰ ਮਾਰ ਕੇ ਦੇਖਦਾ, ਪਤਾ ਨਹੀਂ ਕੀ ਭਾਲਦਾ ਹੈ। ਇਹ ਨਜ਼ਾਰਾ ਆ ਰਿਹਾ ਬਈ, ਤਾੜੀ ਜ਼ੋਰਦਾਰ ਮਾਰ ਦੇ ਕਰੀ ਖੁੱਲ ਕੇ। ਔਰ ਲਾਲਾ ਲੋਕ ਹੁਣ ਛੁਡਾ ਕੇ ਵਿਖਾ, ਹੁਣ ਛੁਡਾ ਕੇ ਵਿਖਾ, ਝਾਬੀਆਂ ਲਾਹੌਰ ਫਿਰਦੀਆਂ, ਹੁਣ ਛੁਡਾ ਕੇ ਵਿਖਾ। ਆ ਲੈ ਲੱਤ ਵੀ ਫਸਾ ਲਈ, ਤੈਨੂੰ ਕਿਹਨੇ ਕਿਹਾ ਸੀ ਵੀ ਹੱਥ ਦੇ ਫਸਾਇਆ, ਲੱਤ ਵੀ ਫਸਾ ਲਈ ਆ ਕੇ। ਪੁੱਠਾ ਮੰਗੇ ਹੀ ਲੈ ਗਿਆ ਝੁੱਡਿਆ। ਹੁਣ ਤੇ ਦੇਖਦੇ ਆ ਕੀ ਬਣਨਾ। ਏ ਤੇਰਾ ਭਲਾ ਓਏ ਆਇਆ ਸੌ ਤਾੜੀ ਦੂਰੀ ਮਾਰ ਦੇ।
ਇੱਥੇ ਇੱਥੇ।
ਇੱਥੇ ਸੋਹਣਾ ਆ ਜਾਣਾ। ਆਏ ਹਾਏ, ਗੱਪਰ ਤਾਂ ਆਏ ਮਹਾਰਾਜ ਨੇ ਸਟਾਰਟਰ ਲਾਉਂਦਾ ਫੜਿਆ ਹੋਵੇ। ਬੱਲੇ, ਇੱਥੇ ਆ ਗਿਆ ਦਾ ਥੱਲੇ ਤੇ ਠਾ। ਨਹੀਂ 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 ਸੋਹਣਿਆ, ਨਾ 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 ਨਾ।
ਲੱਗਣ ਜੱਟ।
ਲਾਓ ਸਾਹਮਣੇ ਇਸ ਵੇਲੇ ਬੱਲੇ ਬੱਲੇ ਟੱਕਰ। ਦੋ ਮਿੰਟ ਦਾ ਟਾਈਮ ਆ ਨਗਰ ਦੇ ਗੁਰਪ੍ਰੀਤ ਦੀ ਕੁਸ਼ਤੀ ਲਈ। ਕੈਲਸ਼ੀਅਮ ਗਰਾਊਂਡ ਦੇ ਉੱਤੇ ਨਾਲ ਮੋਹਿਤ ਆ ਜਾਵੇ। ਲਓ ਸਾਹਮਣੇ ਇਸ ਵੇਲੇ ਗੱਬਰ ਆ ਇੱਥੇ। ਉਹ ਗੱਬਰ ਜਿੱਤ ਗਿਆ ਬਾਰੀ ਦੂਰੀ। ਆ ਓਏ ਗੱਬਰਾ।